ਬੋਲੀ ਜਾ ਹੁਣ ਫਿਰ ਵੇਖ ਲੈ।
ਮੁੜ ਕੇ ਕੁੱਟ ਕੇ ਦੱਸਿਆ ਕੀ ਦੱਸਿਆ ਆ ਕੇ
ਫੇਰ ਵੀ ਤਾਂ ਦੱਸੇਗਾ ਹੀ।
ਬੋਲਣਾ ਤੁਹਾਨੂੰ ਪੈਣਾ ਹੀ ਆ।
ਆਹੋ, ਜੋ ਕੋਈ ਤੂੰ ਦੱਸਿਆ ਉਹ ਦੱਸੀ ਜਾ ਹੁਣ।
ਸਾਨੂੰ ਬੱਕਰੇ ਸਰੀ ਦੇ ਨੇ ਖਾਣਾ ਤੇ।
ਇਹਨਾਂ ਤੋਂ ਕੋਈ ਉਹ ਮਤਲਬ ਪੈਸੇ ਕੋਈ ਅੱਗੇ ਵੀ ਲੈ ਗਿਆ ਭਾਈ ਸਾਹਿਬ, ਕੋਈ ਇਹਨਾਂ ਦੇ ਕੰਮ ਕੁਮ ਕਰਨ ਵਾਸਤੇ ਤੁਹਾਡੇ ਮੈਂ ਕਰੂੰਗਾ ਇਹ ਉਹ, ਤੇ ਆਪ ਹੀ ਉਹ ਕਿਸੇ ਬੰਦੇ ਨੂੰ ਛਡਾ ਦਿੰਦਾ ਤੇ ਆਪ ਮਗਰੋਂ ਆ ਜਾਂਦਾ, ਤੁਹਾਡਾ ਨੁਕਸਾਨ ਹੋ ਜਾਂਦਾ। ਇਸ ਤਰ੍ਹਾਂ ਦੀ ਗੱਲ ਇੱਥੇ ਸਾਨੂੰ ਪਤਾ ਲੱਗਾ ਤੇ ਅਸੀਂ ਆਏ।
ਕਿਹੜਾ ਪਿੰਡ ਤੇਰਾ? KULLA. KULLA ਆਹ ਤੇਰਾ ਕੰਮ ਹੈ? ਹੂੰ
ਭਾਈ ਕੰਮ ਤਾਂ ਨਹੀਂ ਹੈਗਾ ਨਾ, ਸੱਦ ਕੇ ਤੇ ਨਾ ਕਿਹਾ ਵੀ ਤੇਰਾ, ਤੇ ਮੈਂ ਹੁਣ ਮੰਨ ਲਿਆ ਵੀ ਇਹਨਾਂ ਛਿੱਤਰ ਮੈਨੂੰ ਮਾਰੇ ਤੇ ਮੈਂ ਕਿਹਾ ਮੇਰਾ ਹੀ।
ਤੈਨੂੰ ਕਾਹਦੇ ਸੱਦਿਆ? ਤੈਨੂੰ ਤੇਰਾ ਕਿੰਨਾ ਕਨੈਕਟ ਹੋ ਗਿਆ?
ਇਹਨਾਂ ਭਾਈ ਨਹੁੰ ਢਿੱਲੀ ਸੀ ਪਹਿਲਾਂ, ਇਹਨਾਂ ਨਹੁੰ ਵਾਸਤੇ ਮਤਲਬ ਸੱਦਿਆ ਸੀ, ਨਹੁੰ ਇਹਨਾਂ ਦੀ ਠੀਕ ਹੋਈ ਸੀ।
ਤੂੰ ਕੀ ਕਰਦਾ?
ਮੈਂ ਜੀ ਬਸ ਇਸ ਤਰ੍ਹਾਂ ਮਾਲਕ ਦੀ ਚੌਕੀ ਦੇਣਾ ਤੇ
ਚੌਕੀ ਦੇਣ ਲੱਗਿਆ ਇਹ ਕਰ ਲੱਗਾ ਹਾਂ, ਕੰਮ ਕਰਨ ਲੱਗਾ।
ਚਲੋ ਜੋ ਕਹਿ ਤਾ ਠੀਕ ਹੈ ਜੀ।
ਕਹਿ ਤਾ।
ਵੱਢਿਆ ਨਹੀਂ, ਚਿੜੀ ਲਿਆਂਦੀ।
ਜਿਹੜੀ ਕਿੱਥੋਂ ਲੈ ਆਂਦੀ ਜੇ ਬੱਕਰਾ ਨਹੀਂ
ਪੱਟੀਆਂ ਨਹੀਂ ਨਹੀਂ ਝਟਕਾਈ ਤੋਂ ਲਿਆਂਦੀ।
ਇਹ ਮੁੱਲ ਲਿਆ ਕੇ ਕੀ ਕਰਨਾ ਹੋਏਗਾ? ਉਹ ਗੱਲ ਸੁਣੋ,
ਉਹ ਗੱਲ ਸੁਣੋ, ਤੁਸੀਂ ਰੌਲਾ ਪਾਇਆ ਹੁਣ।
ਕੁਛ ਨਹੀਂ ਕਰਨਾ ਇਹਦਾ।
ਤੇ ਸੁੱਟ ਕੇ ਸੁੱਟਦਾ ਕੀ ਕਰਨਾ?
ਤਾਂ ਚੜਦੇ ਜਾਂਦੇ ਕੀ ਤੁਸੀਂ ਗੱਲ ਤਾਂ ਨਾ ਕਰਨੀ ਜਿਹੜੀ।
ਕੁਛ ਨਹੀਂ ਕਰਨਾ ਇਹਦੇ ਨਾਲ।
ਸਾਰਾ ਕੋ ਮਿੰਟੋ ਮਿੰਟੀ ਤੂੰ ਦੱਸ, ਤੈਨੂੰ ਪਤਾ ਵੀ ਮੁੜ ਕੇ ਸਾਡੇ ਕੋਲ ਸਾਰੇ ਇਲਾਜ ਹੈਗੇ ਈ। ਤੇ ਨਾ ਸਾਨੂੰ ਕਿਸੇ ਦਾ ਡਰ ਹੀ। ਕਿਹੜੇ ਮਸਲੇ ਸੁੱਟਦਾ?
ਇਹ ਡਰਾਉਣ ਬਦਲੇ ਸੁੱਟਿਆ ਭਾਈ।
ਅੱਛਾ।
ਵੈਸੇ ਉਸ ਤਰ੍ਹਾਂ ਚਲੋ ਮੰਨਦੇ ਆ, ਤੁਸੀਂ ਮਾਲਕ ਨੂੰ ਮੰਨਦੇ ਜੋ, ਮੈਂ ਚਲੋ ਮੰਨਦੇ ਉਸੇ ਗ੍ਰੰਥ ਸਾਹਿਬ ਦੀ ਕਸਮ ਖਾ ਕੇ ਕਹਿ ਦੇਣਾ।
ਅੱਛਾ।
ਠੀਕ ਹੈ, ਮੈਂ ਕੂੜਾ ਹੋ ਕੇ ਮਰਾਂ ਜੇ ਮੈਂ ਸੁੱਟਿਆ, ਪਰ ਬਾਕੀ ਇਲਜ਼ਾਮ ਹੁਣ ਮੇਰੇ ਤੇ ਫੁੱਲ ਹੈ।
ਨਾ ਨਾ ਤੂੰ ਆਖਣ ਡਿਆ ਵੀ ਘਾਟਿਆ ਵਿਚਾਰਿਆਂ ਦੀ ਕੋਟੀ ਘਾਟਿਆ ਤੇ ਇਹ ਇਹ ਨਹੀਂ ਇਹ ਨਹੀਂ ਕੋਈ ਕੁ- ਕੁੱਟ ਹੁੰਦੀ।
ਇਹਨੂੰ ਤਾਂ ਆਖਿਆ ਹੀ ਨਹੀਂ ਅਜੇ ਕੁਛ।
ਚਲੋ ਇੱਕ ਇੰਝ ਕਰੋ ਵੀ ਮੈਂ ਤੈਨੂੰ ਬਖਸ਼ ਦਿਓ,
ਯਾਰ ਬੋਲੋ ਨਾ, ਬੋਲੋ ਨਾ ਯਾਰ, ਬੋਲੋ ਨਾ।
ਇੱਥੇ ਆ।
ਜੋ ਪਾਪ ਕਰ ਚੁੱਕਾ ਨਾ ਉਹਦੀ ਮਾਫੀ ਦਿਓ ਮੈਨੂੰ।
ਇਧਰੋਂ ਫਿਰ ਕੁਰਸੀ ਦੇ ਦੇ।
ਤੇ ਗਾਣੀ ਹੁਣ।
ਇਹ ਪਿੰਡ ਕਿਹੜਾ ਦਾ?
KULLA ਜੀ।
KULLA ਜੀ।
KULLA ਮੜਿਆਲਾ।
ਹਾਂਜੀ।
ਅੱਜ ਤੱਕ ਕਰਾ ਕੋਈ ਇਹੋ ਜਿਹਾ?
ਤੇ ਪੁੱਛੋ, ਸੰਗਤ ਬੜੀ ਜਾਂਦਾ ਆਉਂਦੀ ਆ, ਮੈਂ ਬੜਿਆਂ ਤੋਂ ਪੈਸੇ ਬਣਾ ਪੈਸੇ ਬੜੇ ਮੰਨਿਆ ਲੋਕਾਂ ਤੋਂ, ਆਂਦਾ ਮੈਂ ਕੀਤੇ ਆ, ਸੰਗਤ ਤੇ ਬੜੀ ਆਉਂਦੀ ਆ, ਸਾਰਿਆਂ ਨਾਲ ਕਰਦਾ ਮੈਂ।
ਨਹੀਂ ਨਹੀਂ ਭਾਈ, ਨਹੀਂ ਕਿਤੇ ਪਿੰਡ
ਮੇਰੇ ਤੋਂ ਦੂਜੇ ਕੈਮਰੇ 'ਚ ਰਿਕਾਰਡਿੰਗ ਹੈਗੀ।
ਇੱਥੇ ਪਿੰਡ ਦਾ, ਇਸੇ ਪਿੰਡ ਦਾ ਹੀ ਹੈ।
ਨਹੀਂ ਨਹੀਂ, ਆ ਪਿੰਡ 'ਚ ਆਹੋ, ਪਿੰਡ ਤੇ ਤਾਂ KULLA ਆਏ।
ਇਹ ਪਿੰਡ ਦਾ ਕਿਹੜਾ?
ਹਾਂਜੀ, ਜ਼ੋਰ ਦੀ ਬੋਲੋ ਮੜਿਆ।
ਪੱਟਕੋਂ ਲਿਆਂਦੀ ਜੀ,
ਹਾਂ,
ਪੱਟਕੋਂ ਲਿਆਂਦੀ
ਕਿੰਨੇ ਕਿੰਨੇ ਦੀ ਲਿਆਂਦੀ?
ਪੱਟੀ ਲਿਆਂਦੀ।
ਕਿੰਨੇ ਦੀ?
ਡੇਢ ਸੌ ਦੀ।
ਡੇਢ ਸੌ ਦੀ।
ਕਿੰਨਾ ਚਿਰ ਹੋ ਗਿਆ ਇਹ ਚੱਕਰ 'ਚ ਪਈ ਪੈ ਨੂੰ ਬਾਪ ਨੂੰ?
ਇਹ ਬਚਪਨ ਤੋਂ ਹੀ।
ਬਚਪਨ ਤੋਂ ਹੀ। ਕਿੰਨੇ ਕੁ ਲੋਕਾਂ ਨੇ ਠੱਗੀ ਮਾਰ ਲਈ ਹੁਣ ਤੱਕ ਤੂੰ?
ਠੱਗੀ ਤੇ ਨਹੀਂ ਇਹਨੇ ਮਾਰੀ, ਥੋੜੀ ਮਾਰੀ ਠੱਗੀ।
ਹਾਂ,
ਠੱਗੀ ਨਹੀਂ ਮਾਰੀ ਆ ਤੇ ਕਰ ਦਿੱਤਾ ਜੀ ਤੁਸੀਂ ਕੰਮ।
ਹਾਂ, ਕੀ ਕੀ ਜਾਣਦਾ, ਕੀ ਗਿਆ?
ਕੁਛ ਵੀ ਨਹੀਂ ਜਾਣਦਾ ਮੈਂ,
ਕੁਛ ਨਹੀਂ ਜਾਣਦਾ, ਤੇ ਫਿਰ ਲੋਕਾਂ ਨੂੰ ਕਿਉਂ ਗੁੰਮਰਾਹ ਕਰਨ ਡਿਆ?
ਐਵੇਂ ਕਿ
ਨਾਂ ਕੀ ਤੇਰਾ ਸਿੱਧਾ?
ਨਾ SONU KULLA.
ਹਾਂ, ਪਿੰਡ ਕਿਹੜਾ ਤੇਰਾ? KULLA. ਤੇ ਉੱਥੇ ਕੀ ਉੱਥੇ ਕੋਈ ਅ, ਅ, ਘਰ ਜਗ੍ਹਾ ਜੁਗਾ ਬਣਾਈ ਕੋਈ?
ਹੂੰ ਹਾਂਜੀ ਹਾਂਜੀ,
ਕਿੰਨੀ ਕੁ ਲੋ- ਸੰਗਤ ਆਉਂਦੀ ਲਾਗ ਤੇਰੇ ਕੋਲ?
ਸੰਗਤ ਵਾਧੂ ਆਉਂਦੀ।
ਵਾਧੂ। ਸਾਰਿਆਂ ਨੇ ਇਹੋ ਹੀ ਕੰਮ ਆ?
ਨਹੀਂ
ਹਾਂ
ਨਹੀਂ, ਜੇ ਪੈ ਐਵੇਂ ਪਹਿਲਾਂ ਹੀ
ਹਾਂ,
ਜ਼ੋਰ ਦੀ ਬੋਲ ਯਾਰ, ਜ਼ੋਰ ਦੀ ਨਹੀਂ ਬੋਲਦਾ।
ਰੌਲਾ ਨਾ ਪਾਈ ਜਾਓ ਯਾਰ। ਹਾਂ
ਜ਼ੋਰ ਦੀ ਬੋਲ, ਜ਼ੋਰ ਦੀ।
ਪਹਿਲੇ ਸੱਟ ਜੀ ਆ, ਪਹਿਲਾਂ ਹੀ ਕਰ ਬੈਠੇ ਪਹਿਲਾਂ ਹੀ ਮਤਲਬ।
ਹਾਂ, ਨਹੀਂ ਨਹੀਂ, ਅੱਗੇ ਤੇਰੇ ਪਿੰਡ ਦਾ ਸਰਪੰਚ ਕਹਿੰਦਾ ਤਿੰਨ ਵਾਰ ਅੱਗੇ ਛਡਾਇਆ ਤੈਨੂੰ।
ਨਹੀਂ, ਉਹ ਤਾਂ ਮਤਲਬ ਉਸ ਤਰ੍ਹਾਂ ਹੀ ਹੁੰਦਾ, ਐਵੇਂ ਸਰਪੰਚ ਕਹਿੰਦੇ ਉਤਰ।
ਹੂੰ,
ਹਾਂ
ਅੱਛਾ, ਤੇ ਮੰਨਦਾ ਗਲਤੀ ਮੈਂ ਕੀਤੀ ਹੈ?
ਹਾਂ, ਮੰਨਦਾ।
ਤੇ ਹੁਣ ਤੈਨੂੰ ਕੀ ਜੁਰਮਾਨਾ ਚਾਹੀਦਾ?
ਜੁਰਮਾਨਾ ਕੇ ਪੈਸੇ ਵਾਪਸ ਕਰ ਦੇਣੇ ਜਿਹੜੇ ਮਤਲਬ ਜਿਹੜੇ ਲਏ ਨਾ, ਜਿੰਨੇ ਜਿੰਨਾ ਕੰਮ ਕਰਾਇਆ।
ਕਿੰਨੇ ਲਏ, ਕਿੰਨੇ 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 ਕਿ- ਸਾਰੇ
ਕਿੰਨੇ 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 ਲਾਏ?
ਨਹੀਂ
ਸਾਰੇ ਕਿੰਨੇ ਪੈਸੇ ਲਏ?
ਸਾਰੇ ਇਹਨਾਂ ਤੋਂ ਲਿਆ,
ਹਾਂ, ਹੋਰ?
ਇਹਨਾਂ ਤੋਂ ਲਿਆ ਤੇਰਾਂ ਹਜ਼ਾਰ, ਹੋਰ ਜੀ ਸਿਪਾਹੀ ਤੋਂ ਲਿਆ ਚਾਰ ਹਜ਼ਾਰ ਰੁਪਏ, ਸਿਪਾਹੀ
ਸਿਪਾਹੀ ਕਿਹੜਾ? ਅੱਛਾ ਅੱਛਾ, ਉਹਨੇ ਕੀ ਕਰਾਉਣਾ ਹੈ?
ਉਹ ਤੋਂ ਲਿਆ ਚਾਰ ਹਜ਼ਾਰ ਰੁਪਏ। ਉਹਨੇ ਆਪ ਦਾ ਸਹੀ ਕਰਾਉਣਾ ਸੀ, ਹੋਰ ਨਹੀਂ ਕੋਈ।
ਅੱਛਾ, ਹੋਰ?
ਇਹ ਇਹਨਾਂ ਤੋਂ ਨਹੀਂ, ਪੰਡਾਲ ਵਾਲਿਆਂ ਨੇ ਮਤਲਬ ਕਰਾਇਆ ਸੀ, ਉਹਨਾਂ ਤੋਂ ਸੱਤ ਹਜ਼ਾਰ ਰੁਪਈਆ ਲਿਆ,
ਪੰਡਾਲ ਵਾਲਿਆਂ ਤੋਂ ਕਿੰਨੇ ਪੈਸੇ ਲਏ? ਸੱਤ ਹਜ਼ਾਰ ਰੁਪਈਆ। ਹੋਰ?
ਹੋਰ ਨਹੀਂ ਗਏ।
ਮੋਟਰਸਾਈਕਲ।
ਫਟਾਫਟ ਕਰਾ ਲਓ ਜਾਂ ਤੁਹਾਡੀ ਮੈਂਹ ਫੁੜਕ ਜਾਣੀ ਜੇ ਇਸੇ ਤਰ੍ਹਾਂ ਹੀ ਆਂਦਾ, ਜਾਂ ਤੁਹਾਡੇ ਕੋਈ ਬੱਚੇ ਦਾ ਨੁਕਸਾਨ ਹੋ ਜਾਂ ਜਾਂ ਤੁਹਾਡੀ ਮੈਂਹ ਫੁੜਕ ਜਾਣੀ ਜੇ। ਮੈਂ ਬਾਬਾ ਜੀ ਪੈਸਾ ਤਾਂ ਕੋਈ ਵੀ ਨਹੀਂ ਕੋਲ ਤੇ ਮੈਂ ਕਿੱਥੋਂ ਇੰਨਾ ਪੰਜ ਹਜ਼ਾਰ ਤੁਹਾਨੂੰ ਦਿਆਂ? ਆਂਦਾ ਵੀ ਪੰਜ ਹਜ਼ਾਰ ਤੋਂ ਘੱਟ ਨਹੀਂ ਲੱਗਣਾ। ਮੈਂ ਵੀ ਮੈਂ ਪੰਜ ਹਜ਼ਾਰ ਬਾਬਾ ਜੀ ਮੇਰੇ ਕੋਲ ਹੈ ਨਹੀਂਗਾ। ਤੇ ਇਹਨੇ ਤੀਜੇ ਦਿਨ ਫੇਰ ਸੁੱਟ ਕੇ ਨਾ ਇੱਕ ਮਠਿਆਈ ਤੇ ਵਿੱਚ ਲੱਡੂ ਤੇ ਗ- ਇੱਕ ਰਬੜ ਦਾ ਬਾਵਾ, ਉਹਦੇ ਗਲ 'ਚ ਪਰਚੀ ਬੰਨ੍ਹ ਕੇ ਲਾਈ, ਨੂੰਹ ਦਾ ਬਚਾ ਲਈ, ਹੁਣ ਪੁੱਤ ਬਚਾ ਕੇ ਵਿਖਾਵੀਂ। ਪੁੱਛੋ ਇਹਨੇ ਲਿਖਿਆ ਲਿਖਿਆ ਇਹਨੇ, ਪੁੱਛੋ ਇਹਨੂੰ ਵੀ ਲਿਖਿਆ ਕਿ ਨਹੀਂ।
ਨਹੀਂ ਭਾਈ, ਮੈਂ ਪੜ੍ਹਿਆ ਤੇ ਨਹੀਂ ਹੈਗਾ ਮਤਲਬ।
ਔਰ ਹੈ ਹੀ ਅਨਪੜ੍ਹਾਂ ਦੀ ਲਿਖਾਈ, ਅਨਪੜ੍ਹਾਂ ਦੀ ਹੀ, ਤੇਰੀ ਪੜ੍ਹਾਈ ਨਹੀਂ ਸੀ ਉਹ। ਫਿਰ ਮੈਂ ਸੱਦਿਆ ਨਹੀਂ ਗਾ ਇਹਨੂੰ, ਮੈਂ ਵੀ ਹੋਣ ਦੇ ਨੁਕਸਾਨ, ਮੇਰੇ ਕੋਲ ਤਾਂ ਪੈਸਾ ਕੋਈ ਨਹੀਂ, ਮੈਂ ਕਿੱਥੋਂ ਦਿਆਂ ਇਹਨੇ। ਅੱਛਾ, ਅੱਜ ਰਾਤ ਫੇਰ ਇਹ ਸੁੱਟ ਗਿਆ। ਮੈਂ ਵੀ ਹੁਣ ਇਹਨੂੰ ਸੱਦਣਾ ਹੀ ਪੈਣਾ। ਸੱਦਿਆ ਤੇ ਫਿਰ ਮੰਨ ਵੀ ਗਿਆ। ਇਹਦੇ ਨਾਲ ਦਾ ਜਿਹੜਾ ਸੀ, ਉਹ ਮੰਨ ਗਿਆ ਚੁੱਪ ਕਰਕੇ।
ਸੱਦਿਆ ਤੈਨੂੰ ਬਹਾਨਾ ਵਾ ਵੀ ਆਹ ਨੁਕਸਾਨ ਫੇਰ ਕੋਈ ਕਰਜ਼ ਕਰ ਗਿਆ ਤੇ।
ਉਹ ਤੁਰਿਆ ਇਹਨੂੰ। ਤੇਰੇ ਤੋਂ ਵੀ ਲਿਆ ਪੈਸੇ, ਤੇਰੇ ਤੋਂ ਤੇਰੇ ਤੋਂ ਪੈਸੇ ਲਿਆ। ਕੀ ਨਾਂ ਤੁਹਾਡਾ?
ਬਲਦੇਵ ਸਿੰਘ ਜੀ।
ਤੇ ਉਹ ਜਾਣਦੇ ਜਿਹੜਾ ਸਿੰਘ ਫੜਿਆ?
ਹਾਂਜੀ।
ਕੀ ਨਾਂ ਉਹਦਾ?
SONU.
ਅੱਛਾ, ਉਹਨੂੰ ਕਿਵੇਂ ਜਾਣਦੇ ਤੁਸੀਂ?
ਇੱਥੇ ਆਇਆ ਸੀ।
ਅੱਛਾ।
ਪਹਿਲਾਂ ਲੱਗਿਆ ਮੇਥੋਂ ਪੱਚੀ ਸੌ।
ਅੱਛਾ, ਕਾਹਦੇ ਹੱਥੇ?
ਆ ਵੀ ਤੂੰ ਮੈਥੋਂ ਤੁਰਿਆ ਨਹੀਂ ਵਾ ਜਾਂਦਾ, ਤੂੰ ਇਹ ਠੀਕ ਹੋ ਜਾਏਗਾ।
ਅੱਛਾ। ਅੱਛਾ।
ਫੇਰ ਆਇਆ ਤੇ ਪੰਦਰਾਂ ਸੌ।
ਹੂੰ।
ਫੇਰ ਮੈਂ ਠੀਕ ਨਹੀਂ ਹੋਇਆ, ਫੇਰ ਮੈਨੂੰ ਆ ਸੱਤ ਸੌ ਦੇ, ਤੈਨੂੰ ਠੀਕ ਕਰ ਦਾਂਗੇ, ਤੋਰ ਦਾਂਗੇ।
ਅੱਛਾ। ਹੂੰ।
ਤੇ ਗੱਲ ਕੋਈ ਵੀ ਨਹੀਂ, ਨਾ ਤੁਰੇ ਤੇ ਨਾ ਕੋਈ ਗੱਲ ਨਾ ਬਾਤ।
ਕਿੰਨੇ ਪੈਸੇ ਲੈ ਗਿਆ ਸਰ ਜੀ?
ਪੰਤਾਲੀ ਸੌ।
ਹੁਣ ਕੀ ਚਾਹੁੰਦੇ ਤੁਸੀਂ?
ਮੈਂ ਤਾਂ ਨਾ ਜੋ ਹੱਕ ਮਿਲਣਾ ਚਾਹੀਦਾ
ਅੱਛਾ, ਨਹੀਂ ਨਹੀਂ, ਤੁਹਾਨੂੰ ਤੇ ਤੁਹਾਡੇ ਪੈਸੇ ਤੁਸੀਂ ਆਂਦੇ ਮਿਲ ਜਾਣੇ, ਉਹਨੂੰ ਕੀ ਸਜ਼ਾ ਚਾਹੀਦੀ? ਤੁਸੀਂ ਕੀ ਆਂਦੇ?
ਉਹਨੂੰ ਸਜ਼ਾ ਮੈਂ ਨਾ ਕੜੀ ਤੋਂ ਕੜੀ ਚਾਹੀਦੀ ਹੈ, ਜੇ ਬੰਦੇ ਨੂੰ ਤਾਂ ਜਿੰਨੀ ਵੀ ਦਿੱਤੀ ਜਾਵੇ ਉਨੀ ਥੋੜੀ।
ਕੀ ਨਾਂ ਤੁਹਾਡਾ ਬਾਬਾ?
ਮੇਰਾ ਨਾਮ ਚਾਨਣ ਸਿੰਘ।
ਹਾਂਜੀ, ਤੇ ਕੀ ਗੱਲ ਹੋਈ ਅੱਜ ਇੱਥੇ?
ਅਹ ਸਾਨੂੰ ਕਿਤੋਂ ਫੋਨ ਇੱਥੋਂ ਗਿਆ ਸੀ ਪਿੰਡੋਂ ਵੀ ਇੱਥੇ ਕੋਈ ਤਾਂਤਰਿਕ ਹੈ ਜੋ ਟੂਣੇ ਟਾਮਣੇ ਕਰਕੇ ਲੋਕਾਂ ਨੂੰ ਗੁੰਮਰਾਹ ਕਰਕੇ ਤੇ ਪੈਸੇ ਅਹ, ਠੱਗਦਾ ਤੇ ਆਪ ਹੀ ਲੋਕਾਂ ਦੇ ਵਿੱਚ ਅਹ, ਘਰਾਂ ਦੇ ਵਿੱਚ ਟੂਣਾ ਕਿਸੇ ਤੋਂ ਸਟਾ ਦਿੰਦਾ, ਕੋਈ ਦਿਹਾੜੀਦਾਰ ਇਹਨੇ ਰੱਖਿਆ ਬੰਦਾ ਨਾਲ, ਤੇ ਮੁੜ ਕੇ ਆਪ ਆ ਕੇ ਲੋਕਾਂ ਨੂੰ ਡਰਾ ਕੇ ਤੇ ਪੈਸੇ ਲੋਕਾਂ ਤੋਂ ਠੱਗਦਾ।
ਹੂੰ। ਹੂੰ।
ਇਹ ਕਾਫੀ ਲੋਕਾਂ ਤੋਂ ਪੰਜ ਪੰਜ ਹਜ਼ਾਰ, ਦਸ ਹਜ਼ਾਰ, ਇੱਕ ਨੇ ਸਾਨੂੰ ਦੱਸਿਆ ਵੀ ਤੇਰਾਂ ਹਜ਼ਾਰ ਮੇਰੇ ਤੋਂ ਲੈ ਗਿਆ ਤੇ ਇਹੋ ਜਿਹੇ ਕੰਮ ਕਰਦਾ। ਤੇ ਅ, ਉਹਨੂੰ ਅਸੀਂ ਮਤਲਬ ਅੱਜ ਇੱਥੇ ਗ੍ਰਿਫਤਾਰ ਫੜਿਆ ਹੋਇਆ ਤੇ ਇਹਨੂੰ ਪੁਲਿਸ ਨੂੰ ਫੜਾ ਕੇ ਤੇ ਕਾਰਵਾਈ ਕਰਾਉਣੀ ਤਾਂ ਕਿ ਅੱਗੇ ਤੋਂ ਲੋਕਾਂ ਨੂੰ ਇਹ ਲੋਕ ਨਾ ਠੱਗ- ਠੱਗਣ ਤੇ ਲੋਕਾਂ ਦੀ ਜਿਹੜੀ ਦਸਾਂ ਨਾਵਾਂ ਦੀ ਕਮਾਈ, ਹੱਕ ਦੀ ਕਮਾਈ, ਇਹ ਲੋਕ ਅ, ਲੋਕਾਂ ਤੋਂ ਗੁੰਮਰਾਹ ਕਰਕੇ, ਲੋਕਾਂ ਤੋਂ ਠੱਗ ਕੇ ਤੇ ਆਪਣੇ ਕੰਮ ਜਿਹੜੇ ਆਪਣੇ ਉੱਲੂ ਸਿੱਧੇ ਕਰਦੇ ਹਨ।
ਹਾਂਜੀ। ਅੱਛਾ ਜੀ। ਹਾਂਜੀ। ਹੂੰ।
ਅਸੀਂ ਲੋਕਾਂ ਨੂੰ ਇਹ ਕਹਿਣਾ ਕਹਿਣਾ ਚਾਹੁੰਦੇ ਆ ਵੀ ਇਹਨਾਂ ਲੋਕਾਂ ਤੋਂ ਬਚੋ ਤੇ ਇਹਨਾਂ ਦੇ ਝਾਂਸੇ ਦੇ ਵਿੱਚ ਨਾ ਆਓ।
ਹੂੰ।
ਇਹਨਾਂ ਕੋਲ ਕੁਝ ਨਹੀਂ ਹੈ, ਲੋਕਾਂ ਨੂੰ ਗੁੰਮਰਾਹ ਕਰਕੇ ਤੇ ਲੋਕਾਂ ਤੋਂ ਪੈਸੇ ਠੱਗਦੇ, ਤੁਹਾਨੂੰ ਪਤਾ ਲੱਗ ਹੀ ਚੁੱਕਾ। ਇਹ ਆਪ ਮੰਨਿਆ ਵੀ ਮੇਰੇ ਕੋਲ ਕੋਈ ਗੱਲ ਨਹੀਂ ਹੈ, ਹੁੰਦਾ ਇਹਨਾਂ ਕੋਲ ਕੁਝ ਨਹੀਂ ਹੈ। ਇਹ bhole bhaale ਲੋਕ ਜਿਹੜੇ ਨੇ ਉਹ ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਤੇ ਇਹਨਾਂ ਕੋਲ ਫਸ ਜਾਂਦੇ ਨੇ ਤੇ ਆਪਣੇ ਪੈਸੇ ਲੁਟਾ ਦਿੰਦੇ ਆ। ਤੇ ਅਕਾਲ ਤਖਤ ਵੱਲੋਂ ਮਤਲਬ ਜੋ ਐਲਾਨਨਾਮਾ ਹੈ, ਇਹਨਾਂ ਤਾਂਤਰਿਕਾਂ ਨੂੰ, ਬਾਬਿਆਂ ਨੂੰ, ਪਖੰਡੀਆਂ ਨੂੰ, ਉਹ ਕਿਸੇ ਤਰ੍ਹਾਂ ਦੇ ਵੀ ਹੋਣ, ਜ਼ਰੂਰੀ ਨਹੀਂ ਆ ਵੀ ਉਹ ਇਹ ਤਾਂਤਰਿਕ ਜਾਂ ਟੂਣੇ ਟਾਮਣੇ ਵਾਲੇ ਨੇ, ਜਿਹੜੇ ਹੋਰ ਵੀ ਪਖੰਡੀ ਸਾਧ ਨੇ, ਇਹਨਾਂ ਤੋਂ ਵੀ ਲੋਕ ਬਚ ਕੇ ਰਹਿਣ, ਇਹਨਾਂ ਦੇ ਡੇਰਿਆਂ ਤੇ ਨਾ ਜਾਣ ਤੇ ਇਹਨਾਂ ਤੋਂ ਬਚ ਕੇ ਰਹਿਣ। ਅਸੀਂ ਇਹੋ ਚਾਹੁੰਦੇ ਵੀ ਇਹੋ ਜਿਹੇ ਪਿੰਡਾਂ ਦੇ ਲੋਕ ਅੱਗੇ ਤੋਂ ਵੀ ਇਹਨਾਂ ਦਾ ਧਿਆਨ ਰੱਖਣ ਤੇ ਇਹਨਾਂ ਨੂੰ ਇਸੇ ਤਰ੍ਹਾਂ ਹੀ ਫੜ ਕੇ ਤੇ ਸੰਗਤ ਦੀ ਕਚਹਿਰੀ ਵਿੱਚ ਸੱਦ ਕੇ ਤੇ ਪੁਲਿਸ ਨੂੰ ਫੜਾ ਕੇ ਤੇ ਇਹਨਾਂ ਦੇ ਬਣਦੀ ਜਿਹੜੀ ਕਾਰਵਾਈ ਉਹ ਪੁਲਿਸ ਕਰੇ।
ਠੀਕ।
ਵਾਹਿਗੁਰੂ।
ਮੇਰਾ ਨਾਮ ਸੁਵਿੰਦਰ ਸਿੰਘ।
ਹਾਂਜੀ।
ਸੁਵਿੰਦਰ ਸਿੰਘ।
ਅੱਛਾ ਜੀ, ਤੇ ਕੀ ਗੱਲ ਹੋਈ ਅੱਜ?
ਉਹ ਗੱਲ ਹੋਈ ਹੈ ਸਾਬਕਾ ਸਰਪੰਚ ਗੁਰਮੁਖ ਸਿੰਘ, ਇਹ ਅੱਗੇ ਵੀ ਦੋ ਵਾਰਾਂ ਇਹਦੇ ਘਰ ਨਾਲ ਟੂਣਿਆਂ ਪਟਾਣਿਆਂ ਦੇ ਕਾਰਨਾਮੇ ਹੋਏ।
ਹਾਂਜੀ। ਹੂੰ ਹੂੰ।
ਇਹੋ ਜਿਹੜਾ ਬੰਦਾ ਫ- ਪਕੜਿਆ ਅੱਜ,
ਹਾਂਜੀ।
ਇਹ ਅੱਗੇ ਵੀ ਕੰਮ ਕਰ ਜਾਂਦਾ, ਇਹਦੇ ਆਉਂਦਾ ਜਾਂਦਾ ਇਹ ਵੀ ਫੋਨ ਫਾਨ ਕਰਦਾ ਵੀ ਤੁਹਾਡਾ ਨੁਕਸਾਨ ਹੋ ਜਾਣਾ, ਤੁਹਾਡਾ ਮੁੰਡਾ ਮਰ ਜਾਣਾ, ਤੁਹਾਡੀ ਮੈਂਹ ਮਰ ਜਾਣੀ ਆ, ਛੇਤੀ ਕਰਵਾ ਲਓ।
ਅੱਛਾ। ਅੱਛਾ।
ਤੇ ਰਾਤੀ ਵੀ ਇਹਨੇ ਮਤਲਬ ਆਣ ਕੇ ਦੋ ਬੰਦੇ ਮੰਨੇ ਆ ਵੀ ਬੱਕਰੇ ਦੀ ਸਰੀ ਤੇ ਹੋਰ ਸੰਧੂਰ ਸੰਧਾਰ ਸੁੱਟ ਕੇ ਕੰਧ ਕੰਧੋਂ ਅੰਦਰ ਸੁੱਟ ਕੇ ਚਲੇ ਗਏ ਆ।
ਹੂੰ। ਅੱਛਾ। ਹੂੰ।
ਸਾਰੇ ਇੱਥੇ ਬੰਦਿਆਂ ਨੇ ਸਲਾਹ ਦਿੱਤੀ ਵੀ ਉਸੇ ਬੰਦੇ ਦਾ ਹੀ ਕੰਮ ਆ ਜਿਹੜਾ ਇਹ ਜਿਹੜਾ ਤੁਹਾਡੇ ਘਰ ਆਉਂਦਾ।
ਅੱਛਾ ਜੀ।
ਉਹਨੂੰ ਫੋਨ ਕੀਤਾ ਵੀ ਸਾਡੇ ਘਰ ਆ ਮਤਲਬ ਇਤਨਾ ਕਾਰਨਾਮਾ ਹੋ ਗਿਆ ਤੇ ਛੇਤੀ ਬਾਬਾ ਆਣ ਕੇ ਸਾਨੂੰ ਬਚਾ।
ਅੱਛਾ ਜੀ।
ਤੇ ਉਹ ਆ ਗਿਆ ਤੇ ਇਸ ਤਰ੍ਹਾਂ ਸਾਰੇ ਪਿੰਡ ਨਗਰ ਨੇ ਇਕੱਠਿਆਂ ਹੋ ਕੇ ਉਹਨਾਂ ਨੂੰ ਕੈਬਨਿਟ ਕਰ ਲਿਆ, ਪਕੜ ਲਿਆ।
ਹੂੰ।
ਤੇ ਹਾਂਜੀ।
ਤੁਹਾਡੇ ਨਾਲ ਵੀ ਹੋਈ ਠੱਗੀ ਕੋਈ ਇਦਾਂ ਦੀ? ਕਿੰਨੇ ਕਿਵੇਂ ਹੋਈ ਤੁਹਾਡੇ ਨਾਲ?
ਮੇਰੇ ਨਾਲ ਵੀ, ਮੈਂ ਵੀ ਭਰੋਸਾ ਕਰ ਲਿਆ ਵੀ ਇਹ ਬਾਬਾ ਬੜਾ ਮੰਨਿਆ ਪਰਵੰਨਿਆ ਤੇ ਖਰੇ ਕਿੰਨਾ ਕੇ ਭਲਾ ਹੋ ਜੂ, ਇਹਨਾਂ ਨੂੰ ਵੇਖ ਕੇ ਮੈਂ ਵੀ ਫਸ ਗਿਆ।
ਅੱਛਾ।
ਮੈਂ ਪੰਦਰਾਂ ਹਜ਼ਾਰ ਰੁਪਈਆ ਮੇਥੋਂ ਨਗਦ ਲੈ ਗਿਆ।
ਹੋਰ ਕੁਛ ਚੀਜ਼?
ਹਾਂਜੀ, ਪੰਦਰਾਂ ਹਜ਼ਾਰ ਰੁਪਈਆ ਹੀ ਖੜਿਆ, ਹੋਰ ਨਹੀਂ ਕੁਛ।
ਅੱਛਾ ਜੀ। ਤਾਂ ਤੁਸੀਂ ਹੁਣ ਕੀ ਚਾਹੁੰਦੇ?
ਹਾਂਜੀ, ਅਸੀਂ ਤਾਂ ਚਾਹੁੰਦੇ ਹਾਂ ਜੀ ਇਹਦੇ ਕਾਰਵਾਈ ਕੀਤੀ ਜਾਵੇ ਨੇ, ਤੈਨੂੰ ਮਤਲਬ ਇਹਨੂੰ ਸ- ਸਜ਼ਾ ਦਿੱਤੀ ਜਾਵੇ ਨੇ ਸਖਤ ਤੋਂ ਸਖਤ, ਜਿਹੜਾ ਗਾਂਹ ਵਾਸਤੇ ਇਹੋ ਜਿਹਾ ਬੰਦਾ ਹੋਰ ਨਾ ਕਿਸੇ ਗਰੀਬ ਨਾਲ ਧੋਖਾ ਕਰੇ।
ਤੁਸੀਂ ਕੀ ਚਾਹੁੰਦੇ ਜੀ ਹੁਣ? ਠੀਕ ਹੈ।